ਇੱਕ ਤੂੰ ਲੰਮਾ ਸੁਣੀਦਾ ਵੇ, ਦੂਜਾ ਅੱਡੀਆਂ ਕਿਉਂ ਚੱਕਦਾ? ਤੀਜੀ ਬੰਨ੍ਹ ਲੈਨਾ ਉੱਚੀ ਜਿਹੀ ਪੱਗ ਵੇ, ਵੇ ਰਾਂਝਾ ਠੱਗ ਵੇ ਸੁਣੀਦਾ। ਸਾਡੇ ਨਾਲ ਠੱਗੀਆਂ ਨਾ ਠੱਗ ਵੇ, ਵੇ ਲਾਵਾਂ ਲਈਆਂ ਦੀ, ਲਾਵਾਂ ਲਈਆਂ ਦੀ ਰੱਖ ਭੈੜਿਆ ਲੱਜ ਵੇ, ਵੇ ਲਾਵਾਂ ਲਈਆਂ ਦੀ, ਲਾਵਾਂ ਲਈਆਂ ਦੀ ਰੱਖ ਭੈੜਿਆ ਲੱਜ ਵੇ, ਵੇ ਲਾਵਾਂ ਲਈਆਂ ਦੀ। ਇੱਕ ਤੂੰ ਮਧਰਾ ਸੁਣੀਦਾ ਵੇ, ਦੂਜੀ ਨੀਵੀਂ ਪਾ ਲੈਨਾ, ਤੀਜੀ ਬੰਨ੍ਹ ਲੈਨਾ ਫਿੱਡੀ ਜਿਹੀ ਪੱਗ ਵੇ, ਵੇ ਰਾਂਝਾ ਠੱਗ ਵੇ ਸੁਣੀਦਾ। ਸਾਡੇ ਨਾਲ ਠੱਗੀਆਂ ਨਾ ਠੱਗ ਵੇ, ਵੇ ਲਾਵਾਂ ਲਈਆਂ ਦੀ, ਸਿਹਰੇ ਬੰਨ੍ਹਿਆਂ ਦੀ ਰੱਖ ਭੈੜਿਆ ਲੱਜ ਵੇ, ਵੇ ਲਾਵਾਂ ਲਈਆਂ ਦੀ, ਲਾਵਾਂ ਲਈਆਂ ਦੀ ਰੱਖ ਭੈੜਿਆ ਲੱਜ ਵੇ, ਵੇ ਲਾਵਾਂ ਲਈਆਂ ਦੀ। ਲੈ ਕਿੱਧਰੋਂ ਆਈਆਂ ਲੈਚੀਆਂ, ਲੈ ਕਿੱਧਰੋਂ ਆਇਆ ਜੀਰਾ, ਲੈ ਕਿੱਧਰੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਕਿੱਧਰੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ। ਚੜ੍ਹਦਿਓਂ ਆਈਆਂ ਲੈਚੀਆਂ ਤੇ ਲਹਿੰਦਿਓਂ ਆਇਆ ਜੀਰਾ, ਲੈ ਦੱਖਣੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਦੱਖਣੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਕਿੱਥੇ ਰੱਖਾਂ ਲੈਚੀਆਂ ਤੇ ਕਿੱਥੇ ਰੱਖਾਂ ਜੀਰਾ, ਮੈਂ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ, ਮੈਂ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਆਲੇ ਰੱਖਾਂ ਲੈਚੀਆਂ, ਅਲਮਾਰੀ ਰੱਖਾਂ ਜੀਰਾ, ਮੈਂ ਪਲੰਗ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ, ਮੈਂ ਪਲੰਗ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਡਿੱਗ ਪਈਆਂ ਲੈਚੀਆਂ ਤੇ ਡਿੱਗ ਪਿਆ ਜੀਰਾ, ਹੁਣ ਰੁੱਸ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ, ਹੁਣ ਰੁੱਸ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ।
ਲੈ ਕੌਣ ਚੱਕੇ ਲੈਚੀਆਂ, ਲੈ ਕੌਣ ਚੱਕੇ ਜੀਰਾ, ਹੁਣ ਕੌਣ ਮਨਾਵੇ ਨੀ ਛੋਟੀਏ ਨਣਦੇ ਤੇਰਾ ਵੀਰਾ। ਹੁਣ ਕੌਣ ਮਨਾਵੇ ਨੀ ਛੋਟੀਏ ਨਣਦੇ ਤੇਰਾ ਵੀਰਾ। ਸੱਸ ਚੱਕੇ ਲੈਚੀਆਂ, ਨਨਾਣ ਚੱਕੇ ਜੀਰਾ, ਮੈਂ ਆਪ ਮਨਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਮੈਂ ਆਪ ਮਨਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਚੱਕ ਲਈਆਂ ਲੈਚੀਆਂ ਤੇ ਚੱਕ ਲਿਆ ਜੀਰਾ, ਹੁਣ ਮੰਨ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ। ਹੁਣ ਮੰਨ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ।